ਮਠਾੜੂ ਸਾਹਿਬ, ਤੁਸੀਂ ਧਰਮਿੰਦਰ ਨੂੰ ਮਿਲੇ ਸੀਗੇ, ਕੀ ਐਕਸਪੀਰੀਅੰਸ ਰਿਹਾ ਤੁਹਾਡਾ, ਕਿਵੇਂ ਮਿਲੇ?
ਅਸੀਂ ਜਦੋਂ ਫਿਰ ਉੱਥੇ ਉਹਨਾਂ ਨੂੰ ਮਿਲੇ ਗਏ ਤੇ ਬਹੁਤ ਹੀ ਖੁਸ਼ੀ ਦੇ ਨਾਲ ਉਹਨਾਂ ਨੇ ਸਾਡਾ ਸਵਾਗਤ ਵੀ ਕੀਤਾ ਔਰ ਸਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਤੇ ਅਸੀਂ ਜਦੋਂ ਉਹਨਾਂ ਨੂੰ ਮਿਲੇ ਤਾਂ ਫਿਰ ਸਪੈਸ਼ਲ ਪਹਿਲਾਂ ਤਾਂ ਜਦੋਂ ਆਏ, ਨਾਲ ਅਸੀਂ ਫੜ ਕੇ ਲਿਆਏ, ਬਿਠਾਇਆ ਉੱਥੇ, ਨਾਲ ਰਣਜੀਤ ਹੋਰ ਫਿਲਮ ਇੰਡਸਟਰੀ ਦੇ ਜੌਨੀ ਲੀਵਰ ਵਗੈਰਾ ਜਿਹਨੇ ਵੀ ਸੀ, ਕਿਉਂਕਿ ਉਹਨਾਂ ਦਾ ਹੀ ਉੱਥੇ ਦਾ ਉਹ ਸੀ ਸੰਨੀ ਦਿਓਲ ਦਾ, ਉੱਥੇ ਹੀ ਅਸੀਂ ਉੱਪਰ ਬੈਠੇ ਤੇ ਉੱਥੇ ਫਿਰ ਨਾਲ ਬੈਠ ਕੇ ਸਾਨੂੰ ਗੱਲਾਂ ਬਾਤਾਂ ਕਰਨ ਦਾ ਸੁਭਾਗਾ ਸਮਾਂ ਮਿਲਿਆ।
ਜਦੋਂ ਤੁਸੀਂ ਧਰਮਿੰਦਰ ਨੂੰ ਦੇਖਿਆ, ਜਦੋਂ ਤੁਸੀਂ ਮਿਲੇ, ਮਨ ਦੇ ਵਿੱਚ ਕੀ ਆਇਆ ਵੀ ਲੈ ਵੀ ਸਾਹਮਣੇ ਧਰਮਿੰਦਰ ਖੜਾ?
ਹਾਂ, ਅੱਗੇ ਫਿਲਮਾਂ 'ਚ ਦੇਖਦੇ ਸੀ, ਹੁਣ ਐਂ ਮਹਿਸੂਸ ਹੋਇਆ, ਇੰਨੀ ਖੁਸ਼ੀ ਮਹਿਸੂਸ ਹੋਈ ਵੀ ਇਸ ਐਡੀ ਵੱਡੀ ਸ਼ਖਸੀਅਤ ਦੇ ਅਸੀਂ ਨਾਲ ਬੈਠੇ। ਬਹੁਤ ਹੀ ਪਿਆਰ ਨਾਲ ਉਹਨਾਂ ਨੇ ਗੱਲਬਾਤ ਕੀਤੀ ਤੇ ਕਹਿਣ ਲੱਗੇ, ਅੱਗੇ ਤਾਂ ਪੰਜਾਬ ਤਾਂ ਪੰਜਾਬ, ਇੱਥੇ ਅੱਜ ਤਾਂ ਸਰਦਾਰ ਤੇ ਸਰਦਾਰ ਇਕੱਠੇ ਹੋਏ ਹੋਏ, ਇੰਨਾ ਇੰਨਾ ਖੁਸ਼ ਹੋਏ ਉਹ।
ਉੱਥੇ ਜਿਸ ਟਾਈਮ ਉਹ ਆਏ ਨੇ ਤੇ ਮਤਲਬ ਦੇਖ ਕੇ ਜਿਵੇਂ ਸਾਨੂੰ ਰੱਬ ਮਿਲ ਗਿਆ ਹੁੰਦਾ, ਉਹ ਚੀਜ਼ ਤਰ੍ਹਾਂ ਦੀ ਫੀਲ ਹੋਈ ਕਿ ਇੰਨਾ ਵਧੀਆ ਉਹਨਾਂ ਦਾ ਔਰਾ ਵਾ। ਤੇ ਉਹਨਾਂ ਦੇ ਨਾਲ ਜਿਸ ਟਾਈਮ ਅਸੀਂ ਮਿਲੇ ਹਾਂ ਤੇ ਇਸ ਤਰ੍ਹਾਂ ਮਹਿਸੂਸ ਹੀ ਨਹੀਂ ਹੋਇਆ ਵੀ ਜਿਵੇਂ ਅਸੀਂ ਇੱਕ ਪੁਰਾਣੇ ਕੋਈ ਜਾਣਦੇ ਹੋਏ, ਜਾਂ ਇੰਨੇ ਮਿਲਾਪੜੇ ਸੁਭਾਅ ਦੇ ਮਾਲਕ ਨੇ ਤੇ ਇੰਨੇ ਡਾਊਨ ਟੂ ਅਰਥ ਨੇ। ਉਹਨਾਂ ਨੇ ਨਾਲ ਬੈਠ ਕੇ ਤੇ ਉਹ ਅਸੀਂ ਜਿਹੜੇ ਉਹ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਅਸੀਂ ਸ਼ਬਦਾਂ ਦੇ ਵਿੱਚ।
ਮਠਾੜੂ ਸਾਹਿਬ, ਤੁਸੀਂ ਧਰਮਿੰਦਰ ਨੂੰ ਮਿਲੇ ਸੀਗੇ, ਕੀ ਐਕਸਪੀਰੀਅੰਸ ਰਿਹਾ ਤੁਹਾਡਾ, ਕਿਵੇਂ ਮਿਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਲੇਕਿਨ ਸਭ ਤੋਂ ਪਹਿਲਾਂ ਮੈਂ ਇਸ ਮਹਾਨ ਹਸਤੀ ਜੋ ਕਿ ਇਸ ਦੁਨੀਆ ਵਿੱਚ ਨਹੀਂ ਰਹੇ, ਫਿਲਮ ਇੰਡਸਟਰੀ ਦੇ ਬਾਬਾ ਬੋਹੜ ਧਰਮਿੰਦਰ ਜੀ, ਜੋ ਉਹਨਾਂ ਦੇ ਜਾਣ ਤੇ ਬਹੁਤ ਵੱਡਾ ਦੁੱਖ ਮਹਿਸੂਸ ਕਰ ਰਹੇ ਹਾਂ। ਔਰ ਇਹ ਘਾਟਾ ਫਿਲਮ ਇੰਡਸਟਰੀ ਨੂੰ ਨਹੀਂ, ਪੂਰੇ ਸਮਾਜ ਨੂੰ ਹੈ, ਕਿਉਂਕਿ ਇੱਕ ਐਸੇ ਇਨਸਾਨ ਦਾ ਚਲੇ ਜਾਣਾ ਜਿਨ੍ਹਾਂ ਨੇ ਬਚਪਨ ਤੋਂ ਲੈ ਕੇ ਇਸ ਉਮਰ ਤੱਕ ਇੱਕ ਫਿਲਮ ਇੰਡਸਟਰੀ ਔਰ ਇੱਕ ਪੰਜਾਬ ਦੇ ਜਿਸ ਵੀ ਬੰਦੇ ਨੂੰ ਕਦੇ ਮਿਲਦੇ ਸੀ ਨਾ, ਇੰਨੇ ਖੁਸ਼ ਹੋ ਕੇ ਮਿਲ ਜਾਂਦੇ ਸੀ ਜਿਵੇਂ ਉਹਨਾਂ ਨੂੰ ਕੁਛ ਲੱਭ ਗਿਆ ਹੁੰਦਾ। ਤੇ ਅਸੀਂ ਜਦੋਂ ਫਿਰ ਉੱਥੇ ਉਹਨਾਂ ਨੂੰ ਮਿਲੇ ਗਏ ਤੇ ਬਹੁਤ ਹੀ ਖੁਸ਼ੀ ਦੇ ਨਾਲ ਉਹਨਾਂ ਨੇ ਸਾਡਾ ਸਵਾਗਤ ਵੀ ਕੀਤਾ ਔਰ ਸਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਤੇ ਅਸੀਂ ਜਦੋਂ ਉਹਨਾਂ ਨੂੰ ਮਿਲੇ ਤਾਂ ਫਿਰ ਸਪੈਸ਼ਲ ਪਹਿਲਾਂ ਤਾਂ ਜਦੋਂ ਆਏ, ਨਾਲ ਅਸੀਂ ਫੜ ਕੇ ਲਿਆਏ, ਬਿਠਾਇਆ ਉੱਥੇ, ਨਾਲ ਰਣਜੀਤ ਹੋਰ ਫਿਲਮ ਇੰਡਸਟਰੀ ਦੇ ਜੌਨੀ ਲੀਵਰ ਵਗੈਰਾ ਜਿਹਨੇ ਵੀ ਸੀ ਤੇ ਗੁਲਸ਼ਨ ਗਰੋਵਰ ਤੇ ਇਹ ਸੀ, ਇਹਨਾਂ ਨੇ ਮਿਲ ਕੇ ਉਸ ਤੋਂ ਬਾਅਦ ਫਿਰ ਬਾਅਦ ਦੇ ਵਿੱਚ ਸਪੈਸ਼ਲ, ਕਿਉਂਕਿ ਉਹਨਾਂ ਦਾ ਹੀ ਉੱਥੇ ਦਾ ਉਹ ਸੀ ਸੰਨੀ ਦਿਓਲ ਦਾ, ਉੱਥੇ ਹੀ ਅਸੀਂ ਉੱਪਰ ਬੈਠੇ ਤੇ ਉੱਥੇ ਫਿਰ ਨਾਲ ਬੈਠ ਕੇ ਸਾਨੂੰ ਗੱਲਾਂ ਬਾਤਾਂ ਕਰਨ ਦਾ ਸੁਭਾਗਾ ਸਮਾਂ ਮਿਲਿਆ।
ਜਦੋਂ ਤੁਸੀਂ ਧਰਮਿੰਦਰ ਨੂੰ ਦੇਖਿਆ, ਜਦੋਂ ਤੁਸੀਂ ਮਿਲੇ, ਮਨ ਦੇ ਵਿੱਚ ਕੀ ਆਇਆ ਵੀ ਲੈ ਵੀ ਸਾਹਮਣੇ ਧਰਮਿੰਦਰ ਖੜਾ?
ਹਾਂ, ਅੱਗੇ ਫਿਲਮਾਂ 'ਚ ਦੇਖਦੇ ਸੀ, ਹੁਣ ਐਂ ਮਹਿਸੂਸ ਹੋਇਆ, ਇੰਨੀ ਖੁਸ਼ੀ ਮਹਿਸੂਸ ਹੋਈ ਵੀ ਇਸ ਐਡੀ ਵੱਡੀ ਸ਼ਖਸੀਅਤ ਦੇ ਅਸੀਂ ਨਾਲ ਬੈਠੇ ਹਾਂ।
ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ?
ਅਤੇ ਗੱਲਬਾਤ ਜਿਸ ਵਕਤ ਅਸੀਂ ਗਏ ਉਹਨਾਂ ਨੂੰ ਅਤੇ ਅਸੀਂ ਸਨਮਾਨ ਵੀ ਕਰਨਾ ਸੀ ਉਹਨਾਂ ਦਾ, ਅਤੇ ਸਨਮਾਨ ਵੀ ਕੀਤਾ। ਬਹੁਤ ਹੀ ਪਿਆਰ ਨਾਲ ਉਹਨਾਂ ਨੇ ਗੱਲਬਾਤ ਕੀਤੀ ਅਤੇ ਕਹਿਣ ਲੱਗੇ, ਅੱਗੇ ਤਾਂ ਪੰਜਾਬ ਤਾਂ ਪੰਜਾਬ, ਇੱਥੇ ਅੱਜ ਤਾਂ ਸਰਦਾਰ ਤੇ ਸਰਦਾਰ ਇਕੱਠੇ ਹੋਏ ਹੋਏ। ਇੰਨਾ ਇੰਨਾ ਖੁਸ਼ ਹੋਏ ਉਹ ਦੇਖ ਕੇ ਬਹੁਤ ਹੀ ਜ਼ਿਆਦਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਸਨਮਾਨ ਕੀਤਾ, ਅਤੇ ਇੱਕ ਦਿਲ ਨੂੰ ਯਾਦ ਰੱਖਣ ਵਾਲੀ ਗੱਲ ਹੈ, ਅਤੇ ਅਸੀਂ ਇੱਥੋਂ ਸਪੈਸ਼ਲ ਇੱਕ ਲੋਈਆਂ ਬਣਵਾ ਕੇ ਲਗਾਏ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਨਕਸ਼ਾ ਔਰ ਨਾਲ ਗੁਰਮੁਖੀ ਦੇ ਵਿੱਚ ਊੜਾ ਆੜਾ ਈੜੀ ਪੂਰਾ ਲਿਖਿਆ ਹੋਇਆ ਸੀ। ਜਦੋਂ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਉਹਦੇ ਨਾਲ, ਅਤੇ ਉਹਨਾਂ ਨੇ ਘੁੱਟ ਕੇ ਨਾ ਪੰਜਾਬ ਦਾ ਨਕਸ਼ਾ ਆਪਦੀ ਛਾਤੀ ਦੇ ਨਾਲ ਲਾ ਲਿਆ, ਕਹਿੰਦੇ ਵੀ ਮੇਰਾ ਪੰਜਾਬ ਆ ਗਿਆ। ਇੰਨਾ ਖੁਸ਼ ਹੋਏ। ਅਤੇ ਕੋਲੇ ਰਣਜੀਤ ਬੈਠਾ, ਉਹ ਕਹਿੰਦਾ ਮੈਨੂੰ ਵੀ ਠੰਡ ਲੱਗ ਰਹੀ ਹੈ।
ਅੱਛਾ।
ਮੈਂ ਕਿਹਾ, ਅਸੀਂ ਆਖਿਆ ਰੁਕ ਜਾ, ਤੈਨੂੰ ਵੀ ਪਾਉਂਦੇ ਹਾਂ।
ਹਾਂ।
ਫਿਰ ਉਹਨੂੰ ਵੀ ਸਨਮਾਨਿਤ ਕੀਤਾ। ਹੋਰ ਜਿਹੜੀਆਂ ਸ਼ਖਸੀਅਤਾਂ ਸੀ, ਮੋਹਨ ਲਾਲ ਬੱਗੜ ਅਤੇ ਵਗੈਰਾ, ਅਸੀਂ ਉਹਨਾਂ ਨੂੰ
ਤੁਸੀਂ ਉਹਨਾਂ ਨਾਲ ਜਦੋਂ ਮਿਲੇ, ਤੁਸੀਂ ਉਹਨਾਂ ਨੂੰ ਦੱਸਿਆ ਵੀ ਮੈਂ ਲੁਧਿਆਣੇ ਤੋਂ ਆਇਆ, ਵੀ ਮੈਂ ਸਾਡੇ ਨਾਲ ਸਾਡਾ ਲੁਧਿਆਣਾ ਸ਼ਹਿਰ ਦਾ, ਉਹ ਗੱਲਬਾਤਾਂ ਹੋਈਆਂ ਤੁਹਾਡੀਆਂ?
ਹਾਂਜੀ, ਹਾਂਜੀ। ਅਤੇ ਜਦੋਂ ਕਿਹਾ ਮੈਂ ਸਾਡਾ ਲੁਧਿਆਣਾ ਵਾ, ਤੁਸੀਂ ਸਾਹਨੇਵਾਲ ਰਹੇ ਹੋ ਅਤੇ ਸਾਹਨੇਵਾਲ ਦੇ ਕੋਲੇ ਭੈਰੋ ਮੁੰਨਾ ਪਿੰਡ ਪੈਂਦਾ। ਹਾਂ ਜੀ, ਕਹਿੰਦੇ ਹੈਗਾ ਭੈਰੋ ਮੁੰਨਾ।
ਹਾਂ।
ਅਤੇ ਮੈਂ ਕਿਹਾ ਵੀ ਸਾਡੇ ਜੀਜਾ ਜੀ ਆ ਉੱਥੇ ਤੁਹਾਡੇ ਨਾਲ ਇੱਕ ਕਲਾਸ ਪਿੱਛੇ ਪੜ੍ਹਦੇ ਹੁੰਦੇ ਸੀ। ਬੜੇ ਖੁਸ਼ ਹੋਏ। ਹਾਂ, ਕਹਿੰਦੇ ਭੈਰੋ ਮੁੰਨਾ ਤਾਂ ਮੈਂ ਜਾਣਦਾ, ਮੈਂ ਭੈਰੋ ਮੁੰਨੇ ਦੇ ਨਾਲ ਦੇ ਲੜਕੇ ਸਾਡੇ ਨਾਲ ਪੜ੍ਹਦੇ ਹੁੰਦੇ ਸੀ। ਅਤੇ ਬਹੁਤ ਹੀ ਖੁਸ਼ ਹੋਏ, ਜਾਣੀ ਇਹਨਾਂ ਮਤਲਬ ਉਹਨਾਂ ਨੂੰ ਜਿਵੇਂ ਕੁਛ ਲੱਭ ਗਿਆ ਹੁੰਦਾ ਵੀ ਸਾਡੇ ਪੰਜਾਬੀ ਭਰਾ ਸਾਨੂੰ ਮਿਲ ਗਏ।
ਕੋਈ ਐਸੀ ਗੱਲ ਕਹੀ ਹੋਵੇ ਜਿਹੜੀ ਅੱਜ ਵੀ ਤੁਹਾਨੂੰ ਯਾਦ ਆ, ਪੰਜਾਬ ਦੇ ਰਿਲੇਟਡ ਜਾਂ ਲੁਧਿਆਣੇ ਰਿਲੇਟਡ ਜਾਂ ਕੁਝ ਹੋਰ ਕੋਈ ਖਾਸ ਗੱਲ ਕਹੀ ਹੋਵੇ ਤੁਹਾਨੂੰ?
ਬਸ ਇਹੀ ਗੱਲ ਹੈ ਕਿ ਜਿਸ ਵਕਤ ਅਸੀਂ ਉਹਨਾਂ ਨੂੰ ਲੋਈ ਦਿੱਤੀ ਨਾ, ਉਹਨਾਂ ਨੇ ਜਦੋਂ ਦੇਖਿਆ ਪੰਜਾਬ ਦਾ ਨਕਸ਼ਾ ਅਤੇ ਗੁਰਮੁਖੀ ਦੇ ਅੱਖਰ, ਛਾਤੀ ਨਾਲ ਲਾ ਕੇ ਕਹਿਣ ਲੱਗੇ ਅੱਜ ਮੇਰਾ ਪੰਜਾਬ ਮੈਨੂੰ ਮਿਲ ਗਿਆ।
ਖੁਸ਼ ਹੋਏ ਪੂਰੇ?
ਹਾਂਜੀ, ਬਹੁਤ ਪੂਰੇ ਖੁਸ਼ ਹੋਏ ਉਹ। ਅਤੇ ਇਸ ਕਰਕੇ ਜਾਣੀ ਉਹਨਾਂ ਦੇ ਜਾਣ ਦਾ ਸਾਨੂੰ ਜਿੱਥੇ ਬਹੁਤ ਵੱਡਾ ਦੁੱਖ ਹੈ, ਅਤੇ ਉੱਥੇ ਉਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ, ਅਤੇ ਸਤਿਗੁਰ ਕਿਰਪਾ ਕਰਨ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਤੇ ਲੇਕਿਨ ਬਹੁਤ ਘਾਟਾ ਜਿਹੜਾ ਉਹਨਾਂ ਦੇ ਪਰਿਵਾਰ ਨੂੰ, ਫਿਲਮ ਇੰਡਸਟਰੀ ਨੂੰ ਪਿਆ, ਸਮਾਜ ਨੂੰ। ਜਦੋਂ ਵੀ ਅਸੀਂ ਜਾਨੂੰ ਮਿਲਿਆ, ਸਾਨੂੰ ਵੀ ਬਹੁਤ ਵੱਡਾ ਦੁੱਖ ਹੋਇਆ।
ਸਾਡੇ ਨਾਲ ਇੱਕ ਹੋਰ ਸ਼ਖਸ ਨਾਲ ਨੇ, ਸਤਵਿੰਦਰ ਸਿੰਘ ਮਠਾੜੂ, ਜਿਹੜੇ ਧਰਮਿੰਦਰ ਨੂੰ ਮਿਲ ਕੇ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਖਾਣਾ ਵੀ ਖਾਧਾ ਧਰਮਿੰਦਰ ਦੇ ਨਾਲ ਅਤੇ ਤਕਰੀਬਨ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁਣ ਯਾਦਾਂ ਨਾਲ ਜੁੜ ਗਈਆਂ ਨੇ। ਸਤਵਿੰਦਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਧਰਮਿੰਦਰ ਨੂੰ ਮਿਲੇ, ਕੀ ਐਕਸਪੀਰੀਅੰਸ ਲਿਆ ਜਦੋਂ ਤੁਸੀਂ ਉੱਥੇ ਬੰਬੇ ਪਹੁੰਚੇ, ਤੁਹਾਨੂੰ ਕਿਵੇਂ ਰਿਸੀਵ ਕੀਤਾ, ਕਿਹਨੇ ਰਿਸੀਵ ਕੀਤਾ?
ਜਿਸ ਟਾਈਮ ਜੀ ਅਸੀਂ ਉੱਥੇ ਇੱਕ ਫਿਲਮ ਦਾ ਮਹੂਰਤ ਸੀਗਾ, ਅਸੀਂ ਉਹਦੇ ਉੱਤੇ ਸਨੀ ਸੁਪਰ ਸਾਊਂਡ ਗਏ ਸੀਗੇ ਅਤੇ ਉੱਥੇ ਧਰਮ ਭਾਜੀ ਨੇ ਆਉਣਾ ਸੀ। ਉਹ 4-5 ਮਹੀਨੇ ਤੋਂ ਪਹਿਲਾਂ ਬਿਮਾਰ ਸੀ ਅਤੇ ਉਹ ਸਿਰਫ ਉਹਨਾਂ ਨੇ 15 ਮਿੰਟ ਦੇ ਲਈ ਆਉਣਾ ਸੀਗਾ, ਉਹਦੇ 'ਤੇ ਕਲੈਪ ਕਰਨਾ ਸੀਗਾ।
ਮਤਲਬ ਖਾਸ ਕਰਕੇ ਤੁਹਾਡੀ ਫਿਲਮ 'ਤੇ ਆਉਣਾ ਸੀਗਾ?
ਹਾਂਜੀ, ਉਹ ਕਲੈਪ ਕਰਨ ਦੇ ਲਈ ਆਏ ਭਾਜੀ ਅਤੇ ਉੱਥੇ ਜਿਸ ਟਾਈਮ ਉਹ ਆਏ ਨੇ ਅਤੇ ਮਤਲਬ ਦੇਖ ਕੇ ਜਿਵੇਂ ਸਾਨੂੰ ਰੱਬ ਮਿਲ ਗਿਆ ਹੁੰਦਾ, ਉਹ ਚੀਜ਼ ਤਰ੍ਹਾਂ ਦੀ ਫੀਲ ਹੋਈ ਕਿ ਇੰਨਾ ਵਧੀਆ ਉਹਨਾਂ ਦਾ ਔਰਾ ਵਾ। ਅਤੇ ਉਹਨਾਂ ਦੇ ਨਾਲ ਜਿਸ ਟਾਈਮ ਅਸੀਂ ਮਿਲੇ ਹਾਂ ਅਤੇ ਇਸ ਤਰ੍ਹਾਂ ਮਹਿਸੂਸ ਹੀ ਨਹੀਂ ਹੋਇਆ ਵੀ ਜਿਵੇਂ ਅਸੀਂ ਇੱਕ ਪੁਰਾਣੇ ਕੋਈ ਜਾਣਦੇ ਹੋਏ, ਜਾਂ ਇੰਨੇ ਮਿਲਾਪੜੇ ਸੁਭਾਅ ਦੇ ਮਾਲਕ ਨੇ ਅਤੇ ਇੰਨੇ ਡਾਊਨ ਟੂ ਅਰਥ ਨੇ। ਉਹਨਾਂ ਨੇ ਨਾਲ ਬੈਠ ਕੇ ਅਤੇ ਉਹ ਅਸੀਂ ਜਿਹੜੇ ਉਹ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਅਸੀਂ ਸ਼ਬਦਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਡਾ ਨਿੱਘਾ ਸਵਾਗਤ ਕੀਤਾ ਅਤੇ ਅਸੀਂ ਮਿਲੇ ਹਾਂ ਉੱਥੇ।
ਉਸ ਤੋਂ ਬਾਅਦ ਕੀ ਹੋਇਆ ਸੀਗਾ ਜਦੋਂ ਤੁਸੀਂ ਮਿਲੇ, ਤੁਹਾਡਾ ਸਵਾਗਤ ਕੀਤਾ ਗਿਆ, ਤੁਸੀਂ ਇਕੱਠੇ ਐਂਟਰ ਕੀਤੇ, ਉਸ ਤੋਂ ਬਾਅਦ ਕੀ ਹੋਇਆ ਸੀ? ਕਿਹੜੀ ਗੱਲਬਾਤ ਹੋਈ ਤੁਹਾਡੀ ਧਰਮਿੰਦਰ ਜੀ ਨਾਲ ਜਾਂ ਕੋਈ ਹੋਰ ਸੀਗੇ?
ਇਹ ਜੀ ਅਸੀਂ ਇਹਨਾਂ ਦੇ ਇਹ ਉੱਪਰ ਆਪਣੇ ਆਫਿਸ ਦੇ ਵਿੱਚ ਬੈਠੇ ਸੀ ਜਦ ਅਸੀਂ ਉਹਨਾਂ ਦੇ ਕੋਲੇ ਜਾ ਕੇ ਬੈਠੇ ਹਾਂ ਅਤੇ ਅਸੀਂ ਉਹਨਾਂ ਦੇ ਕੋਲੇ ਲੈ ਕੇ ਗਏ ਆਪਣੇ ਜਿਹੜੇ ਪੁਰਾਣੀਆਂ ਖੇਡਾਂ ਸੀਗੀਆਂ ਉਹਨਾਂ ਦੀਆਂ, ਗੁੱਲੀ ਡੰਡਾ ਹੋ ਗਿਆ, ਜਿਹੜੀ ਆਪਣੀ ਕੋਕਲਾ ਛੁਪਾਕੀ ਵਾਲੀ ਆਪਾਂ ਉਹ ਬਣਾਈ ਹੋਈ ਸੀਗੀ ਜੀ, ਅਤੇ ਆਪਣੇ ਬੰਟੇ ਸੀਗੇ, ਪੁਰਾਣੀਆਂ ਪੱਖੀਆਂ ਅਤੇ ਹੋਰ ਇੱਕ ਕੌਡੀਆਂ ਆਉਂਦੀਆਂ ਸੀ, ਇੱਕ ਤਾਂ ਚਿੱਟੀਆਂ ਕੌਡੀਆਂ ਹੈ ਨਾ, ਇੱਕ ਕਾਲੀਆਂ ਕੌਡੀਆਂ ਜਿਹੜੀਆਂ ਪੁਰਾਣੀਆਂ ਆਪਣੀਆਂ ਚੱਲਦੀਆਂ ਸੀਗੀਆਂ ਹੈ ਨਾ। ਉਹ ਅਸੀਂ ਜਿਸ ਟਾਈਮ ਉੱਥੋਂ ਲੈ ਕੇ ਗਏ ਹਾਂ ਅਤੇ ਇੱਕ ਨਾ ਜੀ ਅਸੀਂ ਜਿਹੜੀਆਂ ਹੈਗੀਆਂ ਉਸ ਟਾਈਮ ਲੋਈਆਂ ਮੈਂ ਬਣਵਾਈਆਂ ਸੀ ਆਪਣੇ ਪੰਜਾਬ ਦੇ ਨਕਸ਼ੇ ਵਾਲੀਆਂ ਅਤੇ ਊੜੇ ਆੜੇ ਜਿਹੜੇ ਲਿਖ ਕੇ ਆਪਣੇ ਗੁਰਮੁਖੀ ਲਿਖੀ ਦੇ ਲਿਪੀ ਦੇ ਵਿੱਚ ਹੈ ਨਾ।
ਜਿਹੜੀ ਅੱਜ ਕੱਲ੍ਹ ਟਰੈਂਡ ਚੱਲਦਾ ਪਿਆ।
ਜਦ ਅਸੀਂ ਉਹਨਾਂ ਦੇ ਮਤਲਬ ਜਿਹੜੀ ਆਪਾਂ ਲੋਈ ਪਾਈ ਆ ਨਾ, ਤਾਂ ਉਹਨਾਂ ਨੇ ਘੁੱਟ ਕੇ ਜੱਫੀ ਦੇ ਵਿੱਚ ਇਸ ਤਰੀਕੇ ਨਾਲ ਪਾ ਲਿਆ ਵੀ ਮੇਰਾ ਪੰਜਾਬ ਵੀ ਜਿਹੜਾ ਹੈਗਾ ਵਾ ਵੀ ਆ ਗਿਆ। ਅਤੇ ਉੱਥੇ ਇੰਨੇ ਖੁਸ਼ ਹੋ ਗਏ, ਕਹਿੰਦੇ 15 ਮਿੰਟ ਲਈ ਆਏ ਸੀ ਅਤੇ 4 ਘੰਟੇ ਭਾਜੀ ਉੱਥੇ ਬੈਠੇ ਗੱਲਾਂ ਮਾਰਦੇ ਰਹੇ, ਕਿਉਂਕਿ ਉਹ ਮਾਹੌਲ ਹੀ ਪੰਜਾਬੀ ਮਾਹੌਲ ਬਣ ਗਿਆ। ਉੱਥੇ ਰਣਜੀਤ ਭਾਜੀ ਆਏ ਹੋਏ ਸੀਗੇ, ਗੁਲਸ਼ਨ ਗਰੋਵਰ ਭਾਜੀ ਸੀ, ਮੋਹਨ ਬੱਗੜ ਭਾਜੀ ਅਤੇ ਆਪਣੇ ਸਾਰੇ ਸ਼ਵਿੰਦਰ ਮਾਹਲ ਭਾਜੀ ਹੋਣੇ, ਵਿਜੇ ਟੰਡਨ ਜੀ ਅਤੇ ਹੋਰ ਸਾਰਾ ਉਹ ਅਸਰ ਆਪਣਾ ਜੋਨੀ ਲੀਵਰ ਜੀ ਵੀ, ਹੋਰ ਮਾਹੌਲ ਹੀ ਮਤਲਬ ਉਹ ਸਾਰਾ ਪੰਜਾਬੀ ਮਾਹੌਲ ਹੀ ਹੋ ਗਿਆ ਅਤੇ ਉਹ ਇੰਨੇ ਖੁਸ਼ ਹੋਏ, ਮਤਲਬ ਕਹਿੰਦੇ ਮੈਂ ਬੜੇ ਦਿਨਾਂ ਬਾਅਦ ਮਤਲਬ ਜਿਹੜਾ ਉਹ ਚੀਜ਼ ਮਹਿਸੂਸ ਕੀਤੀ ਆ ਵੀ ਜਿਹੜੀ।
ਸਾਰੀ ਜਿਵੇਂ ਤੁਸੀਂ ਕਿਹਾ ਵੀ ਉਹ ਕਹਿੰਦੇ, ਜਿਵੇਂ ਤੁਸੀਂ ਕਿਹਾ ਵੀ ਸਾਰਾ ਪੰਜਾਬ ਵਰਗਾ ਮਾਹੌਲ ਬਣ ਗਿਆ, ਪੰਜਾਬ ਬਾਰੇ ਕੋਈ ਗੱਲ ਹੋਈ ਉੱਥੇ ਧਰਮਿੰਦਰ ਜੀ ਨੇ ਕੀਤੀ ਤੁਹਾਡੇ ਨਾਲ ਕੋਈ ਗੱਲਬਾਤ?
ਹਾਂਜੀ, ਉਹਨਾਂ ਨੇ ਪੁੱਛਿਆ, ਹਾਲ ਚਾਲ ਪੁੱਛਿਆ ਵੀ ਕਿਵੇਂ ਆ, ਹੱਸ ਕੇ ਕਹਿੰਦੇ ਵੀ ਉਹ ਘੰਟਾ ਘਰ ਉੱਥੇ ਹੀ ਆ। ਮੈਂ ਕਿਹਾ ਹਾਂਜੀ ਜੀ, ਘੰਟਾ ਘਰ ਉੱਥੇ ਹੀ ਆ ਜੀ ਜਿਹੜਾ ਵੀ ਹੈਗਾ ਵਾ।
ਅੱਛਾ।
ਅਤੇ ਉਸੇ ਜਗ੍ਹਾ ਅਸੀਂ ਬੈਠੇ ਜਿਵੇਂ ਬੈਠ ਕੇ ਉਹਨਾਂ ਦੇ ਨਾਲ ਬੈਠੇ ਅਸੀਂ, ਜਦ ਉਹਨਾਂ ਦੇ ਮੈਂ ਹੱਥ ਲਿਆ ਅਤੇ ਉਹਨਾਂ ਦਾ, ਕਿਉਂਕਿ ਅਸੀਂ ਤਾਂ ਮੇਰੇ ਤਾਂ ਉਹ ਜਿਵੇਂ ਆਪਾਂ ਸਟਾਰਟਿੰਗ ਦੇ ਉੱਤੋਂ ਫਿਲਮਾਂ ਹੀ ਕਰਦੇ ਰਹੇ ਹਾਂ, ਉਹ ਸਾਡੇ ਮੇਨ ਹੀਰੋ ਸੀ। ਉਹਨਾਂ ਨੂੰ ਇੱਕ ਗੁਰੂ ਅੰਨਿਓ ਹੀ ਅਸੀਂ ਦੇਖਦੇ ਹਾਂ ਵੀ ਜਿਹੜੇ ਹੈਗੇ ਆ ਵੀ ਸਾਡੀ ਹਰੇਕ ਬੰਦੇ ਦੀ ਵੀ ਇਹੀ ਇੱਛਾ ਹੁੰਦੀ ਹੈ, ਮੇਰੀ ਵੀ ਇਹੀ ਇੱਛਾ ਸੀ ਅਸੀਂ ਪਹਿਲਾਂ, ਹਾਂਜੀ, ਧਰਮਿੰਦਰ ਨੂੰ ਮਿਲੀਏ, ਸਿਰਫ ਅਸੀਂ ਦੂਰੋਂ ਹੀ ਦੇਖ ਲਈਏ ਬਸ। ਮੇਰੀ ਇਹੀ ਇੱਛਾ ਜਦ ਆਪਾਂ ਛੋਟੇ ਵਿੱਚ ਸੀਗੇ ਹੈ ਨਾ, ਇਹੀ ਇੱਛਾ ਹੁੰਦੀ ਹੈ ਵੀ ਇੱਕ ਵਾਰੀ ਉਹਨਾਂ ਦਾ ਅਸੀਂ ਉਹਨਾਂ ਦੇ ਦਰਸ਼ਨ ਤੇ ਦੀਦਾਰ ਹੀ ਕਰ ਲਈਏ ਬਸ। ਹੈਂ, ਉਹ ਜਿਵੇਂ ਹੁਣ ਪਹਿਲਾਂ ਅਸੀਂ ਛੋਟੇ ਹੁੰਦਿਆਂ ਦਾ ਕੀ ਹੁੰਦਾ ਸੀਗਾ ਮੇਰਾ, ਅਸੀਂ ਫੋਟੋਆਂ ਕੱਟ ਕੇ ਨਾ ਅਖਬਾਰ ਦੇ ਵਿੱਚੋਂ ਉਹ ਸਾਰੀ ਮੈਂ ਐਲਬਮ ਬਣਾ ਲੈਣੀ ਉਹਨਾਂ ਨੇ ਧਰਮ ਭਾਈ ਦੀ। ਕੋਈ ਫਿਲਮ, ਸਾਰੀਆਂ ਫਿਲਮਾਂ ਅਸੀਂ ਜਾ ਕੇ ਦੇਖਣੀਆਂ ਉਹਨਾਂ ਦੀਆਂ, ਹੈ ਨਾ। ਉਹ ਮਤਲਬ ਬਣਾ ਕੇ ਮੇਰੇ ਨਾਲ ਤਾਂ ਐਂ ਵੀ ਹੁੰਦਾ ਸੀ, ਜਿਵੇਂ ਸੰਡੇ ਨੂੰ ਪਹਿਲਾਂ ਆਪਣੇ ਸੌਂਗ ਆਉਂਦੇ ਹੁੰਦੇ ਸੀ ਨਾ 7:30 ਵਜੇ, ਅਤੇ ਜਿਵੇਂ ਮੈਂ ਸੁੱਤਾ ਹੀ ਪਿਆ ਹੋਣਾ, ਹੈ ਨਾ, ਅਤੇ ਇਹਨਾਂ ਨੇ ਫਾਦਰ ਸਾਹਿਬ ਨੇ ਕੀ ਕਰਨਾ, ਇਹਨਾਂ ਦਾ ਗਾਣਾ ਨਾ ਉੱਚਾ ਕਰ ਦੇਣਾ। ਧਰਮਿੰਦਰ ਦਾ ਸੌਂਗ ਹੈ, ਮੈਂ ਜਦੀ ਉੱਠ ਕੇ ਆ ਕੇ TV ਦੇ ਮੂਹਰੇ, ਕੋਈ ਵੀ ਮਿਲਤੀ ਹੈ ਜ਼ਿੰਦਗੀ ਮੇਂ ਮੁਹੱਬਤ ਕਭੀ ਕਭੀ ਜਾਂ ਹੋਰ ਕਿੰਨੇ ਕਿੰਨੇ ਵਧੀਆ ਸਾਰੇ ਸੌਂਗ ਨੇ ਇਹਨਾਂ ਦੇ, ਜਿਹੜੇ ਵੀ ਸੌਂਗ ਆਉਣੇ ਤੇ ਉਹ ਉੱਠ ਕੇ ਜਾ ਕੇ ਉਹ ਜਦੀ ਮੈਂ ਉੱਠ ਕੇ ਬੈਠ ਜਾਣਾ ਤੇ ਬੈਠ ਕੇ ਵੀ ਇਹਨਾਂ ਨੇ ਕਹਿਣਾ ਇਹਨੂੰ ਉਠਾਉਣ ਦਾ ਤਰੀਕਾ ਹੀ ਇਹੀ ਆ ਵੀ ਜਿਹੜਾ ਹੈਗਾ। ਇਹਨਾਂ ਦੇ ਜਾਣ ਦਾ ਸਾਨੂੰ ਇੰਨਾ ਜ਼ਿਆਦਾ ਦੁੱਖ ਆ, ਉਹ ਨਹੀਂ ਆਪਾਂ ਕੋਈ ਘਾਟਾ ਪੂਰਾ ਹੋ ਹੀ ਨਹੀਂ ਸਕਦਾ ਵਾ ਜਿਹੜਾ ਹੈ। ਉਹ ਇੱਕ ਸੂਰਜ ਸੀ, ਉਹ ਇੱਕ ਐਸੇ ਕਲਾਕਾਰ ਸੀ। ਦੇਖੋ, ਉਹ ਚਾਹੇ ਰੋਮਾਂਟਿਕ ਉਹਨਾਂ ਨੇ ਆਪਣੇ ਐਕਟਿੰਗ ਕੀਤੀ ਆ, ਹੈ ਨਾ, ਅਦਾਕਾਰੀ, ਰੋਮਾਂਟਿਕ ਅਦਾਕਾਰੀ ਕੀਤੀ ਹੈ, ਚਾਹੇ ਹਾਸੇ ਦੀ ਆਪਣੀ ਅਦਾਕਾਰੀ ਕੀਤੀ ਆ, ਚਾਹੇ ਐਕਸ਼ਨ ਅਦਾਕਾਰੀ ਕੀਤੀ ਆ, ਉਹ ਹਰੇਕ ਸੀਨ ਦੇ ਵਿੱਚ ਅਜਿਹੇ ਫਿੱਟ ਹੋ ਜਾਂਦੇ ਸੀ, ਉਹਨਾਂ ਵਰਗਾ ਬਣਨਾ ਬਹੁਤ ਔਖਾ ਵਾ। ਚਾਹੇ ਉਹ ਡਾਕੂ ਦਾ ਰੋਲ ਕੀਤਾ, ਉਹਨਾਂ ਤੋਂ ਵਧੀਆ ਕੋਈ ਡਾਕੂ ਦਾ ਰੋਲ ਨਹੀਂ ਕਰ ਸਕਦਾ, ਠੀਕ ਆ। ਉਹਨਾਂ ਤੋਂ ਵਧੀਆ ਕੋਈ ਪੁਲਿਸ ਇੰਸਪੈਕਟਰ ਦਾ ਰੋਲ ਨਹੀਂ ਕਰ ਸਕਦਾ, ਉਹਨਾਂ ਤੋਂ ਵਧੀਆ ਕੋਈ ਆਪਣੇ ਫੌਜੀ ਦਾ ਰੋਲ ਨਹੀਂ ਕਰ ਸਕਦਾ, ਉਹਨਾਂ ਤੋਂ ਵਧੀਆ ਕੋਈ ਰੋਮਾਂਟਿਕ ਸੀਨ ਨਹੀਂ ਕਰ ਸਕਦਾ। ਉਹ ਆਪਣੀਆਂ ਤਾਂ ਉਹ ਤਾਂ ਅਜਿਹਾ ਮਤਲਬ ਜਿਹੜਾ ਉਹ ਖੱਟ ਕੇ ਕਹਿੰਦੇ ਜਿਹੜੀਆਂ ਆਪਣੀਆਂ ਮਤਲਬ ਸਾਰੇ ਹਿੰਦੁਸਤਾਨ ਦੀਆਂ ਮਾਵਾਂ, ਮਾਵਾਂ ਜਦ ਆਪਣੇ ਪੁੱਤ ਨੂੰ ਆਪਾਂ ਨਵਾਉਂਦੀਆਂ ਨੇ ਨਾ, ਹੈ ਨਾ, ਨਵਾ ਕੇ ਜਦ ਉਹਨੂੰ ਤਿਆਰ ਕਰਦੀਆਂ ਤੇ ਕੀ ਕਹਿੰਦੀਆਂ ਨੇ, ਉਹ ਮੇਰਾ ਪੁੱਤ ਧਰਮਿੰਦਰ ਵਰਗਾ ਸੋਹਣਾ ਬਣ ਗਿਆ ਓਏ। ਉਹ ਚੀਜ਼ ਜਿਹੜੀ ਉਹ ਲੈ ਕੇ ਗਏ ਆ ਨਾ, ਉਹ ਸੂਰਜ ਹੀ ਸੀ ਯਾਰ, ਉਹ ਉਹਨਾਂ ਦੇ ਨਹੀਂ ਆਪਾਂ ਉਹ ਚੀਜ਼ ਧਰਮ ਭਾਜੀ ਦੀ ਤਾਂ।
ਕੀ ਤੁਸੀਂ ਇੱਕ ਵਾਰ ਮਿਲੇ ਜਾਂ ਪਹਿਲਾਂ ਵੀ ਕਦੇ ਮਿਲੇ ਹੋ ਤੁਸੀਂ ਜਾਂ ਦੂਸਰੀ ਵਾਰ ਮਿਲੇ ਹੋ?
ਮੈਂ ਇੱਕ ਵਾਰੀ ਮਿਲਿਆ ਵਾਂ ਜੀ ਉਹਨਾਂ ਨੂੰ, ਤੇ ਉਹ ਜਿਹੜੀ ਮਿਲਣੀ ਸੀ ਸਾਡੀ ਨਾ, ਉਹ ਯਾਦਗਾਰ ਮਿਲਣੀ ਬਣ ਗਈ ਤੇ ਬਸ ਉਹਨਾਂ ਦਾ ਆਸ਼ੀਰਵਾਦ ਹੀ ਆ ਉਹ ਵੀ ਜੋ ਨਹੀਂ ਆਪਾਂ ਤਾਂ ਦੂਰੋਂ ਦੇਖਣ ਨੂੰ ਲੋਕ ਤਰਸਦੇ ਆ ਉਹਨਾਂ ਦੇ ਤਾਂ ਦਰ ਦੇ ਬਾਹਰ ਐਡੀਆਂ ਐਡੀਆਂ ਉਹ ਲੱਗੀਆਂ ਹੁੰਦੀਆਂ ਤੇ ਗੁਰੂ ਪਾਤਸ਼ਾਹ ਦੀ ਐਡੀ ਕਿਰਪਾ ਹੋਈ ਤੇ ਸਾਨੂੰ ਉਹਨਾਂ ਨੂੰ ਇੰਨਾ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਉਹਨਾਂ ਦੇ ਨਾਲ ਅਸੀਂ ਬੈਠੇ ਵੀ ਜਿਹੜਾ ਹੈਗਾ ਵਾ ਸਾਰਾ ਉਹ ਨਹੀਂ ਭੁੱਲ ਸਕਦਾ ਜੀ। ਉਹ ਯਾਦਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ, ਉਹ ਗਰਾਊਂਡ ਟੂ ਅਰਥ ਜੁੜੇ ਹੋਏ ਪਰਸਨ ਸੀਗੇ ਉਹ। ਆਪਣੀਆਂ ਗੱਲਾਂ ਉਹਨਾਂ ਨੇ ਨੇੜੇ ਨੇੜਲਿਆਂ ਪਿੰਡਾਂ ਦੀਆਂ ਉੱਥੇ ਗੱਲਾਂ ਕੀਤੀਆਂ ਵੀ ਕੀ ਹੈਗੀਆਂ, ਵੀ ਜਿਹੜੀ ਆ ਉਹਨਾਂ ਨੇ ਪੁੱਛਿਆ ਵੀ ਭੈਰੋਂ ਮੰਨਾ, ਡੈਡੀ ਉਹਨਾਂ ਨੇ ਗੱਲ ਕੀਤੀ ਵੀ ਉਹ ਪਿੰਡ ਵੀ ਉੱਥੇ ਹੈਗਾ ਵਾ, ਹਾਂ ਸਾਹਨੇ ਵਾਲਾ, ਮੈਂ ਉੱਥੇ ਖੇਡਦਾ ਹੁੰਦਾ ਸੀ ਤੇ ਉੱਥੇ ਰੇਲਵੇ ਸਟੇਸ਼ਨ ਆ ਵੀ ਉੱਥੇ ਜਿਹੜਾ ਸੀਗਾ, ਉਹ ਸਾਰੀਆਂ ਜੋ ਹੈ ਉਹ ਮਤਲਬ ਸਾਰੀਆਂ ਗੱਲਾਂ ਕੀਤੀਆਂ ਜੀ ਉਹਨਾਂ ਨੇ।
ਅੱਜ ਇਸ ਜਗਤ ਦੇ ਵਿੱਚ ਧਰਮਿੰਦਰ ਜੀ ਨਹੀਂ ਹੈਗੇ, ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਇੰਡਸਟਰੀ ਹੋਵੇ ਚਾਹੇ ਬਾਲੀਵੁੱਡ ਇੰਡਸਟਰੀ ਹੋਵੇ, ਬਹੁਤ ਵੱਡਾ ਘਾਟਾ ਪਿਆ। ਇਹ ਘਾਟਾ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ।
ਭਾਜੀ, ਇਹ ਘਾਟਾ ਕਦੇ ਪੂਰਾ ਹੀ ਨਹੀਂ ਪੈ ਸਕਦਾ। ਤੁਸੀਂ ਇਹ ਦੇਖੋ, ਉਹਨਾਂ ਨੇ ਤਕਰੀਬਨ ਤਕਰੀਬਨ ਹਰੇਕ ਫਿਲਮ ਦੇ ਵਿੱਚ ਸਾਹਨੇਵਾਲ ਤੇ ਲੁਧਿਆਣੇ ਦਾ ਨਾਮ ਲੈਂਦਾ ਸੀ।
ਨਾਮ ਲੈਂਦੇ ਸੀ ਨਾ ਆਪਣੇ ਜਿਹੜੇ ਹੈਗੇ, ਉਹ ਸਾਡੇ ਲੁਧਿਆਣੇ ਦਾ ਨਾਮ ਉਹ ਕਿੱਥੇ ਤੋਂ ਕਿੱਥੇ ਤੱਕ ਲੈ ਕੇ ਚਲੇ ਗਏ। ਉਹ ਸੁਪਰਸਟਾਰ ਸੀ ਉਹ। ਫਿਲਮ ਜਿਹੜੇ ਹੈਗੇ ਉਹਨਾਂ ਨੂੰ ਆਪਣੇ ਫਿਲਮ ਅਚੀਵਮੈਂਟ ਅਵਾਰਡ ਵੀ ਮਿਲੇ ਨੇ, ਪਦਮ ਸ਼੍ਰੀ ਵੀ ਮਿਲਿਆ ਵਾ, ਠੀਕ ਹੈ। ਇਹ ਸਾਰੇ ਅਵਾਰਡਾਂ ਦੇ ਨਾਲ ਵੀ ਉਹ ਨਵਾਜੇ ਗਏ ਨੇ। ਉਹ ਉਹਨਾਂ ਦੇ ਹੱਕਦਾਰ ਵੀ ਸੀ ਅਤੇ ਬਹੁਤ ਕੁਛ ਲੇਟ ਵੀ ਮਿਲਿਆ ਚਲੋ, ਪਰ ਹੱਕਦਾਰ ਸੀਗੇ ਉਹ।
ਕੋਈ ਐਸੀ ਯਾਦਗਾਰ, ਚਲੋ ਇਹ ਤਾਂ ਚਲੋ ਤੁਹਾਡਾ ਸਾਰਾ ਲਾਈਫ 'ਚ ਮੂਮੈਂਟ ਬਣ ਗਿਆ ਨਾ, ਲਾਈਫ ਅਚੀਵਮੈਂਟ ਬਣ ਗਿਆ ਹੈ ਨਾ। ਕੋਈ ਐਸੀ ਯਾਦਗਾਰ ਧਰਮਿੰਦਰ ਨੇ ਤੁਹਾਨੂੰ ਖਾਸ ਕਰਕੇ ਕਹੀ ਹੋਵੇ ਕੋਈ ਗੱਲ, ਸਿਰਫ ਤੁਹਾਨੂੰ ਕਹੀ ਹੋਵੇ?
ਉਹਨਾਂ ਨੇ ਜੀ ਮੈਨੂੰ ਇਹੀ ਆਖਿਆ ਸਾਨੂੰ ਉੱਥੇ ਕਿ ਜਿਹੜੀਆਂ ਅਸੀਂ ਆਹ ਖੇਡਾਂ ਲੈ ਕੇ ਗਏ ਹਾਂ ਜਿਹੜੀਆਂ ਪੁਰਾਣੀਆਂ ਹੈ ਨਾ, ਕਹਿੰਦੇ ਇਹ ਮੇਰੀਆਂ ਪੰਜਾਬੀ ਖੇਡਾਂ ਮੇਰੇ ਬਚਪਨ ਦੀਆਂ ਤੁਸੀਂ ਲਿਆ ਕੇ ਮੈਨੂੰ ਦੇਤੀਆਂ। ਅਤੇ ਉਹਨਾਂ ਨੂੰ ਕਹਿੰਦੇ ਇਹ ਮੇਰੇ ਫਾਰਮ ਹਾਊਸ ਦੇ ਵਿੱਚ ਮੇਰੇ ਰੂਮ ਦੇ ਅੰਦਰ ਇਹ ਖੇਡਾਂ ਰੱਖਣੀਆਂ ਨੇ। ਇਹ ਜਿਹੜੀ ਯਾਦ ਮੇਰੀ ਪੰਜਾਬ ਦੀ ਯਾਦ ਆ, ਮੇਰੀ ਮਿੱਟੀ ਦੀ ਯਾਦ ਆ। ਇਹ ਅਲਫਾਜ਼ ਸਾਨੂੰ ਨਹੀਂ ਭੁੱਲ ਸਕਦੇ ਜਿਹੜੇ ਹੈਗੇ ਆ। ਉਹ ਮਿੱਟੀ ਦੇ ਨਾਲ ਜੁੜੇ ਹੋਏ ਇਨਸਾਨ ਸੀਗੇ ਅਤੇ ਪੰਜਾਬ ਦੀ ਮਿੱਟੀ ਨੂੰ ਕੋਈ ਵੀ ਪੰਜਾਬੀ ਜਾਂਦਾ ਸੀ, ਉਹਨਾਂ ਨੇ ਸਾਰਿਆਂ ਦੀ ਹੈਲਪ ਕੀਤੀ ਆ। ਹਰ ਪੰਜਾਬੀ ਦੀ ਹੈਲਪ ਕਰਦੇ ਸੀਗੇ ਉਹ। ਵੀ ਜਿਹੜੇ ਜਿੰਨੇ ਵੀ ਆਪਾਂ ਸੁਣਦੇ ਹਾਂ ਜਾਂ ਵੀ ਆ ਜਾਓ ਯਾਰ, ਕੋਈ ਉਹਨਾਂ ਵਾਲਾ ਸਟਾਰਡਮ ਵਾਲਾ ਤਾਂ ਉਹਨਾਂ ਦੇ ਵਿੱਚ ਹੈ ਹੀ ਨਹੀਂ ਸੀਗਾ, ਜੋ ਆਪਾਂ ਉਹਨਾਂ ਦੇ ਨਾਲ ਜਿਹੜੇ ਨਾਲ ਰਹਿੰਦੇ ਆਪਣੇ ਨਾਲ ਗੱਲਾਂ ਕਰਦੇ ਆ ਜਾਂ ਉਸ ਚੀਜ਼ ਦੀ। ਇਹ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਹੈਗਾ ਜਿਹੜੇ ਉਹ।